2025 ਦਾ ਆਖਰੀ ਦਿਨ, ਅੱਜ ਰਾਤ 12 ਵਜੇ ਮਨਾਇਆ ਜਾਵੇਗਾ ਨਵੇਂ ਸਾਲ 2026 ਦਾ ਜਸ਼ਨ, ਜਿਸ ਨੂੰ ਲੈ ਕੇ ਹੁਸ਼ਿਆਰਪੁਰ ਪੁਲਿਸ ਵੀ ਹੁਣ ਅਲਰਟ ਮੋਡ ਉੱਤੇ ਆ ਗਈ ਹੈ। ਥਾਂ ਥਾਂ ਉੱਤੇ ਨਾਕੇ ਲਗਾਏ ਗਏ ਨੇ। ਇਹਨਾਂ ਨਾਕਿਆਂ ਉੱਤੇ ਨਜ਼ਰ ਰੱਖ ਰਹੇ ਨੇ ਹੁਸ਼ਿਆਰਪੁਰ ਦੇ ਜ਼ਿਲ੍ਹਾ ਪੁਲਿਸ ਮੁਖੀ ਸੰਦੀਪ ਕੁਮਾਰ ਮਲਿਕ। ਇਸ ਮੌਕੇ ਸੰਦੀਪ ਕੁਮਾਰ ਮਲਿਕ ਨੇ ਨਵੇਂ ਸਾਲ ਦੀਆਂ ਤਿਆਰੀਆਂ ਨੂੰ ਲੈ ਕੇ ਜਾਣਕਾਰੀ ਦਿੱਤੀ ਹੈ।
ਜੀ, ਨਵ ਵਰਸ਼ ਕੀ ਸਭ ਤੋਂ ਪਹਿਲਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਹੀ ਹੁਸ਼ਿਆਰਪੁਰ ਨਿਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ, ਦੇਸ਼ ਨਿਵਾਸੀਆਂ ਨੂੰ ਹਾਰਦਿਕ ਵਧਾਈਆਂ ਦਿੰਦਾ ਤੇ ਡਿਸਟ੍ਰਿਕਟ ਪੁਲਿਸ ਹੁਸ਼ਿਆਰਪੁਰ ਵੱਲੋਂ ਨਿਊ ਇਅਰਸ ਦੀ ਸੈਲੀਬ੍ਰੇਸ਼ਨਸ ਨੂੰ ਮੱਦੇਨਜ਼ਰ ਰੱਖਦੇ ਹੋਏ ਕੰਪਰੀਹੈਂਸਿਵ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਗਏ ਹੈ, ਜਿਹਦੇ ਵਿੱਚ ਸਾਡੇ ਆਲ ਦੀ ਗੈਜ਼ਟਡ ਆਫਸਰਸ, SHOs, ਚੌਂਕੀ ਇੰਚਾਰਜ, ਅਦਰ ਇੰਚਾਰਜਸ, ਬੜੀ ਤਾਦਾਦ ਦੇ ਵਿੱਚ ਫੋਰਸ ਅਸੀਂ ਫੀਲਡ ਦੇ ਵਿੱਚ ਰੱਖੀ ਹੈਗੀ। ਇਹਦੇ ਵਿੱਚ ਸਪੈਸ਼ਲ ਨਾਕਾਬੰਦੀ, ਪੈਟਰੋਲਿੰਗ ਐਂਡ ਜਿਹੜੀ ਸੈਂਸਿਟਿਵ ਥਾਵਾਂ ਹੈਗੀ, ਉੱਥੇ ਐਕਸਟਰਾ ਕੌਸ਼ਨ ਰੱਖਦੇ ਹੋਏ ਡਿਪਲੋਇਮੈਂਟ ਕੀਤੀ ਹੈਗੀ। ਤੇ ਅਸੀਂ ਜਿੰਨੇ ਵੀ ਥਾਂ ਜਿੱਥੇ ਕੋਈ ਸੈਲੀਬ੍ਰੇਸ਼ਨਸ ਹੋ ਰਿਹਾ, ਸੈਲੀਬ੍ਰੇਟਰੀ ਵੈਨਿਊਜ਼ ਹੈਗੇ, ਹੋਟਲਸ, ਰੈਸਟੋਰੈਂਟਸ, ਜਿੱਥੇ ਕਿ ਰਸ਼ ਹੁੰਦਾ ਹੈ, ਉਹਨਾਂ ਦੇ ਵੀ ਅਸੀਂ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਗਏ। ਤੇ ਅਸੀਂ ਅਪੀਲ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਕਿ ਜਿਹੜਾ ਇਹ ਨਿਊ ਇਅਰ ਦੀ ਸੈਲੀਬ੍ਰੇਸ਼ਨਸ ਹੈ, ਇਹ ਰਿਸਪੌਂਸਿਬਲੀ ਮਨਾਉਣ ਤੇ public order, traffic rules, noise pollution, ਇਨ ਚੀਜ਼ਾਂ ਦਾ ਖਾਸ ਧਿਆਨ ਰੱਖਣ।
ਸਰ, ਹੋਟਲਾਂ ਨੂੰ ਵੀ ਕੋਈ ਹਦਾਇਤਾਂ ਕੀਤੀਆਂ ਗਈਆਂ ਕਿ ਟਾਈਮਿੰਗ ਜੋ ਕਿੰਨੀ ਹੈ, ਰਾਤ ਦੀ ਕਿੰਨੀ ਵਜੇ ਤੱਕ ਹੈ ਪਾਰਟੀ ਦੀ?
ਜੀ, ਨਿਊ ਇਅਰ ਦੀ ਜਿੱਦਾਂ ਹੁੰਦੀ ਹੈ ਜੀ ਸੈਲੀਬ੍ਰੇਸ਼ਨਸ, ਡੀਸੀ ਆਫਿਸ ਤੋਂ ਜਿਹੜੀ ਟਾਈਮਿੰਗਸ ਹੈ, ਉਹਨਾਂ ਨੂੰ ਆਲਰੇਡੀ ਦੱਸੀਆਂ ਗਈਆਂ ਹੈ। ਬਾਕੀ ਯਹੀ ਅਸੀਂ ਅਪੀਲ ਕਰਦੇ ਹਾਂ ਕਿ ਸੈਲੀਬ੍ਰੇਸ਼ਨ ਜੋ ਵੀ ਕਰਦਾ ਹੈ, ਰਿਸਪੌਂਸਿਬਲੀ ਕਰੇ। ਕਈ ਵਾਰੀ ਰੈਸ਼ ਡਰਾਈਵਿੰਗ ਦੀ ਸ਼ਿਕਾਇਤ ਆਉਂਦੀ ਹੈ, ਡਰੰਕਨ ਡਰਾਈਵਿੰਗ ਵਾਸਤੇ ਅਸੀਂ ਸਪੈਸ਼ਲ ਟੀਮਸ ਲਗਾਈਆਂ। ਤੇ ਕਈ ਵਾਰੀ ਕੋਈ ਸ਼ਰਾਰਤ ਕਰਦਾ ਹੈ, ਬੜੇ ਡੈਕਸ ਲਾ ਕੇ ਚੱਲਦੇ, ਨੋਇਜ਼ ਪੋਲਿਊਸ਼ਨ ਕਰਦਾ ਹੈ, ਉੱਦਾਂ ਦੀ ਚੀਜ਼ਾਂ ਨੂੰ ਨਾ ਕਰਨ।
2025 ਦਾ ਆਖਰੀ ਦਿਨ, ਅੱਜ ਰਾਤ 12 ਵਜੇ ਮਨਾਇਆ ਜਾਵੇਗਾ ਨਵੇਂ ਸਾਲ 2026 ਦਾ ਜਸ਼ਨ, ਜਿਸ ਨੂੰ ਲੈ ਕੇ ਹੁਸ਼ਿਆਰਪੁਰ ਪੁਲਿਸ ਵੀ ਹੁਣ ਅਲਰਟ ਮੋਡ ਉੱਤੇ ਆ ਗਈ ਹੈ। ਥਾਂ ਥਾਂ ਉੱਤੇ ਨਾਕੇ ਲਗਾਏ ਗਏ ਨੇ। ਇਹਨਾਂ ਨਾਕਿਆਂ ਉੱਤੇ ਨਜ਼ਰ ਰੱਖ ਰਹੇ ਨੇ ਹੁਸ਼ਿਆਰਪੁਰ ਦੇ ਜ਼ਿਲ੍ਹਾ ਪੁਲਿਸ ਮੁਖੀ ਸੰਦੀਪ ਕੁਮਾਰ ਮਲਿਕ। ਇਸ ਮੌਕੇ ਸੰਦੀਪ ਕੁਮਾਰ ਮਲਿਕ ਨੇ ਨਵੇਂ ਸਾਲ ਦੀਆਂ ਤਿਆਰੀਆਂ ਨੂੰ ਲੈ ਕੇ ਜਾਣਕਾਰੀ ਦਿੱਤੀ ਹੈ।
ਜੀ, ਨਵ ਵਰਸ਼ ਕੀ ਸਭ ਤੋਂ ਪਹਿਲਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਹੀ ਹੁਸ਼ਿਆਰਪੁਰ ਨਿਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ, ਦੇਸ਼ ਨਿਵਾਸੀਆਂ ਨੂੰ ਹਾਰਦਿਕ ਵਧਾਈਆਂ ਦਿੰਦਾ ਤੇ ਡਿਸਟ੍ਰਿਕਟ ਪੁਲਿਸ ਹੁਸ਼ਿਆਰਪੁਰ ਵੱਲੋਂ ਨਿਊ ਇਅਰਸ ਦੀ ਸੈਲੀਬ੍ਰੇਸ਼ਨਸ ਨੂੰ ਮੱਦੇਨਜ਼ਰ ਰੱਖਦੇ ਹੋਏ ਕੰਪਰੀਹੈਂਸਿਵ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਗਏ ਹੈ, ਜਿਹਦੇ ਵਿੱਚ ਸਾਡੇ ਆਲ ਦੀ ਗੈਜ਼ਟਡ ਆਫਸਰਸ, SHOs, ਚੌਂਕੀ ਇੰਚਾਰਜ, ਅਦਰ ਇੰਚਾਰਜਸ, ਬੜੀ ਤਾਦਾਦ ਦੇ ਵਿੱਚ ਫੋਰਸ ਅਸੀਂ ਫੀਲਡ ਦੇ ਵਿੱਚ ਰੱਖੀ ਹੈਗੀ। ਇਹਦੇ ਵਿੱਚ ਸਪੈਸ਼ਲ ਨਾਕਾਬੰਦੀ, ਪੈਟਰੋਲਿੰਗ ਐਂਡ ਜਿਹੜੀ ਸੈਂਸਿਟਿਵ ਥਾਵਾਂ ਹੈਗੀ, ਉੱਥੇ ਐਕਸਟਰਾ ਕੌਸ਼ਨ ਰੱਖਦੇ ਹੋਏ ਡਿਪਲੋਇਮੈਂਟ ਕੀਤੀ ਹੈਗੀ। ਤੇ ਅਸੀਂ ਜਿੰਨੇ ਵੀ ਥਾਂ ਜਿੱਥੇ ਕੋਈ ਸੈਲੀਬ੍ਰੇਸ਼ਨਸ ਹੋ ਰਿਹਾ, ਸੈਲੀਬ੍ਰੇਟਰੀ ਵੈਨਿਊਜ਼ ਹੈਗੇ, ਹੋਟਲਸ, ਰੈਸਟੋਰੈਂਟਸ, ਜਿੱਥੇ ਕਿ ਰਸ਼ ਹੁੰਦਾ ਹੈ, ਉਹਨਾਂ ਦੇ ਵੀ ਅਸੀਂ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਗਏ। ਤੇ ਅਸੀਂ ਅਪੀਲ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਕਿ ਜਿਹੜਾ ਇਹ ਨਿਊ ਈਅਰ ਦੀ ਸੈਲੀਬ੍ਰੇਸ਼ਨਸ ਹੈ, ਇਹ ਰਿਸਪੌਂਸਿਬਲੀ ਮਨਾਉਣ ਤੇ public order, traffic rules, noise pollution, ਇਨ ਚੀਜ਼ਾਂ ਦਾ ਖਾਸ ਧਿਆਨ ਰੱਖਣ।
ਸਰ, ਹੋਟਲਾਂ ਨੂੰ ਵੀ ਕੋਈ ਹਦਾਇਤਾਂ ਕੀਤੀਆਂ ਗਈਆਂ ਕਿ ਟਾਈਮਿੰਗ ਜੋ ਕਿੰਨੀ ਹੈ, ਰਾਤ ਦੀ ਕਿੰਨੀ ਵਜੇ ਤੱਕ ਹੈ ਪਾਰਟੀ ਦੀ?
ਜੀ, ਨਿਊ ਈਅਰ ਦੀ ਜਿੱਦਾਂ ਹੁੰਦੀ ਹੈ ਜੀ ਸੈਲੀਬ੍ਰੇਸ਼ਨਸ, ਡੀਸੀ ਆਫਿਸ ਤੋਂ ਜਿਹੜੀ ਟਾਈਮਿੰਗਸ ਹੈ, ਉਹਨਾਂ ਨੂੰ ਆਲਰੇਡੀ ਦੱਸੀਆਂ ਗਈਆਂ ਹੈ। ਬਾਕੀ ਯਹੀ ਅਸੀਂ ਅਪੀਲ ਕਰਦੇ ਹਾਂ ਕਿ ਸੈਲੀਬ੍ਰੇਸ਼ਨ ਜੋ ਵੀ ਕਰਦਾ ਹੈ, ਰਿਸਪੌਂਸਿਬਲੀ ਕਰੇ। ਕਈ ਵਾਰੀ ਰੈਸ਼ ਡਰਾਈਵਿੰਗ ਦੀ ਸ਼ਿਕਾਇਤ ਆਉਂਦੀ ਹੈ, ਡਰੰਕਨ ਡਰਾਈਵਿੰਗ ਵਾਸਤੇ ਅਸੀਂ ਸਪੈਸ਼ਲ ਟੀਮਸ ਲਗਾਈਆਂ। ਤੇ ਕਈ ਵਾਰੀ ਕੋਈ ਸ਼ਰਾਰਤ ਕਰਦਾ ਹੈ, ਬੜੇ ਡੈਕਸ ਲਾ ਕੇ ਚੱਲਦੇ, ਨੋਇਜ਼ ਪੋਲਿਊਸ਼ਨ ਕਰਦਾ ਹੈ, ਉੱਦਾਂ ਦੀ ਚੀਜ਼ਾਂ ਨੂੰ ਨਾ ਕਰਨ।